ਦੋਸਤੋ, England Manchester ਦੇ ਵਿੱਚ ਅੱਜ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਆ, ਜਿਹਨੂੰ ਕਿ ਆਫੀਸ਼ੀਅਲੀ ਸਾਡੀਆਂ ਇੱਥੇ ਦੀਆਂ ਅਥਾਰਟੀਆਂ ਨੇ ਟੈਰਰਿਸਟ ਇਨਸੀਡੈਂਟ, ਦਹਿਸ਼ਤਗਰਦੀ ਦੀ ਘਟਨਾ ਕਰਾਰ ਦੇ ਦਿੱਤਾ ਆ। ਸੋ Manchester ਦੇ ਅੰਦਰ ਅੱਜ ਜਿਹੜੀ ਇਹ ਘਟਨਾ ਵਾਪਰੀ ਆ ਜੀ, ਅੱਜ ਜੂਇਸ਼ ਕਮਿਊਨਿਟੀ ਦਾ ਇੱਕ ਬੜਾ ਹੀ ਪਵਿੱਤਰ ਦਿਨ ਆ। ਜਿਹੜਾ ਜੂਇਸ਼ ਕੈਲੰਡਰ ਆ, ਯਹੂਦੀਆਂ ਦਾ ਜਿਹੜਾ ਆਪਣਾ ਕੈਲੰਡਰ ਆ, ਉਹਦੇ ਵਿੱਚ ਇਹ ਜਿਹੜਾ ਯੋਮ ਕਿਪੂਰ, ਜਿਹੜਾ ਕਿ ਅੱਜ ਦਾ ਦਿਨ ਆ, ਇਹ ਬੜਾ ਹੀ ਪਵਿੱਤਰ ਦਿਨ ਮੰਨਿਆ ਜਾਂਦਾ। ਤੇ ਇਹਦੇ ਚੱਲਦਿਆਂ synagogue, ਜਿਹੜਾ ਕਿ ਕਹਿ ਲਓ ਜਿੱਦਾਂ ਆਪਣਾ ਗੁਰੂ ਘਰ ਹੁੰਦਾ, ਗੁਰਦੁਆਰਾ ਹੁੰਦਾ, ਆਪਣਾ ਮੰਦਿਰ ਹੁੰਦਾ, ਸੋ ਵੀ ਇਹ ਜਿਹੜਾ synagogue ਸੀਗਾ, ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਸੀਗੇ ਆਪਣੀ ਜਿਹੜਾ ਇਸ ਪਵਿੱਤਰ ਦਿਨ ਦੇ ਚੱਲਦਿਆਂ। ਤੇ ਇੱਕ ਜਿਹੜਾ ਜਿਹਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਸਸਪੈਕਟ ਨੇ ਕੀ ਕੀਤਾ? ਉਹਨੇ ਪਹਿਲਾਂ ਤਾਂ ਲਿਆ ਕੇ ਲੋਕਾਂ ਦੇ ਉੱਤੇ, ਜਿਹੜੇ ਇਸ synagogue ਦੇ ਬਾਹਰ ਲੋਕ ਖੜੇ ਸੀਗੇ, ਉਹਨਾਂ ਦੇ ਉੱਤੇ ਗੱਡੀ ਚਾੜਤੀ ਤੇ ਬਾਅਦ ਵਿੱਚ ਉਹਨੇ ਸਾਰਿਆਂ ਦੇ ਉੱਤੇ ਨਾਈਫ ਦੇ ਨਾਲ attack ਕੀਤਾ, ਚਾਕੂ ਦੇ ਨਾਲ hamla ਕੀਤਾ। ਤੇ ਉਹ ਅੰਦਰ ਜਾਣ ਦੀ ਕੋਸ਼ਿਸ਼ ਸੀਗੀ ਉਹਦੇ ਵੱਲੋਂ, synagogue ਦੇ ਅੰਦਰ ਜਾਣ ਦੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਜਿਹਨੂੰ ਕਿ ਪੁਲਿਸ ਵਾਲਿਆਂ ਨੇ ਦੱਸਿਆ ਕਿ ਜਿਹੜਾ ਉੱਥੇ ਸੁਰੱਖਿਆ ਵਾਲੇ ਸੀਗੇ ਜਾਂ ਉੱਥੇ ਜਿਹੜੇ ਵਰਸ਼ਿਪਰ ਸੀਗੇ, ਜਿਹੜੇ ਕਿ ਲੋਕ ਆਪਣੇ ਉੱਥੇ ਅਕੀਦਤ ਅਦਾ ਕਰਨ ਗਏ ਸੀਗੇ, ਉਹਨਾਂ ਨੇ ਜਿਹੜਾ ਇਹਨੂੰ ਰੋਕਿਆ। ਸੋ ਇਹ ਸਕਾਈ ਨਿਊਜ਼ ਦੀ ਜਿਹੜੀ ਇਸ ਸਮੇਂ ਦੀ ਤਾਜ਼ਾ ਰਿਪੋਰਟ ਹੈ ਜੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਤੇ ਇਸ ਸਮੇਂ ਜਦੋਂ ਮੈਂ ਰਿਕਾਰਡਿੰਗ ਕਰ ਰਿਹਾ ਤੇ ਉਸ ਸਮੇਂ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਦੇ ਵੱਲੋਂ ਕੋਬਰਾ ਮੀਟਿੰਗ ਜਿਹੜੀ ਆ ਉਹ ਚੇਅਰ ਕੀਤੀ ਜਾ ਰਹੀ ਆ। ਉਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆ ਸਕਦੀਆਂ, ਪਰ right now at the moment ਜਿਹੜੀਆਂ ਕੁਝ ਡਿਟੇਲਸ ਹਜੇ ਤੱਕ ਸਾਹਮਣੇ ਨੇ, ਉਹਦੇ ਵਿੱਚ ਇੱਕ ਤਾਂ ਇਹ ਆ ਜੀ ਕਿ ਜੂਇਸ਼ ਕਮਿਊਨਿਟੀ ਦੇ ਦੋ ਲੋਕ ਮਾਰੇ ਗਏ ਨੇ। ਜਿਵੇਂ ਤੁਹਾਨੂੰ ਦੱਸਿਆ ਕਿ ਯਹੂਦੀਆਂ ਦਾ ਅੱਜ ਇੱਕ ਪਵਿੱਤਰ ਦਿਹਾੜਾ ਯੋਮ ਕਿਪੁਰ ਸੀਗਾ, ਸੋ ਉਹਨਾਂ ਦਾ ਜਿਹੜਾ ਪਵਿੱਤਰ ਸਥਾਨ ਹੁੰਦਾ, ਜਿੱਦਾਂ ਆਪਣਾ ਗੁਰੂ ਘਰ ਆਪਾਂ ਗੁਰਦੁਆਰਾ ਕਹਿ ਦਈਦਾ, ਇਦਾਂ ਹੀ ਉਹਨਾਂ ਦਾ ਜਿਹੜਾ synagogue ਹੁੰਦਾ, ਉੱਥੇ ਜਿਹੜਾ ਇੱਕ ਇਹ ਦਹਿਸ਼ਤਗਰਦ hamla ਹੁੰਦਾ। ਸੋ ਇਹਦੇ ਵਿੱਚ ਦੋ ਲੋਕ ਜਿਹੜੇ ਜੂਇਸ਼ ਕਮਿਊਨਿਟੀ ਦੇ ਉਹ ਮਾਰੇ ਗਏ ਨੇ ਐਂਡ ਚਾਰ ਜਾਣੇ ਜਿਹੜੇ ਆ ਸੀਰੀਅਸਲੀ ਫੱਟੜ ਨੇ, ਉਹ ਹਸਪੀਟਲ ਦੇ ਵਿੱਚ ਨੇ ਤੇ ਉਹਨਾਂ ਨੂੰ ਕਈ ਤਰੀਕੇ ਦੀਆਂ ਜਿਹੜੀਆਂ ਸੱਟਾਂ ਉਹ ਲੱਗੀਆਂ ਹੋਈਆਂ ਨੇ। Greater Manchester ਦੇ ਵਿੱਚ ਹੀਟਨ ਪਾਰਕ ਹੀਬਰੂ ਕੰਗ੍ਰੈਗੇਸ਼ਨ synagogue ਆ ਜੀ, ਉੱਥੇ ਅੱਜ ਸਵੇਰ ਦੀ ਇਹ ਘਟਨਾ ਆ, ਜਿਹੜਾ ਆਪਣੇ ਵੀਰਵਾਰ 2 ਅਕਤੂਬਰ 2025 ਦੀ। ਸੋ ਜਿਹੜੇ ਆਫੀਸਰ ਸੀਗੇ, ਅਥਾਰਟੀਜ਼ ਨੂੰ 9:31 ਮਿੰਟ ਤੇ ਫੋਨ ਕੀਤਾ ਗਿਆ ਕਿ ਜਦੋਂ ਲੋਕਾਂ ਨੇ ਦੱਸਿਆ ਕਿ ਇੱਕ ਜਿਹੜਾ ਆਦਮੀ ਦੇ ਵੱਲੋਂ ਲੋਕਾਂ ਦੇ ਉੱਤੇ ਕਾਰ ਚੜ੍ਹਾ ਦਿੱਤੀ ਗਈ ਆ। ਤੇ 9:31 ਮਿੰਟ ਤੇ ਕਹਿ ਲਓ ਕਿ ਫੋਨ ਕੀਤਾ ਗਿਆ ਤੇ 7 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਨੇ ਉਹਨੂੰ ਗੋਲੀ ਜਿਹੜੀ ਆ ਮਾਰ ਦਿੱਤੀ ਸੀਗੀ, ਕਿ he was shot dead by police within the 7 minutes of the first 999 call. ਇਹ ਕਨਫਰਮ ਹੋ ਗਿਆ ਕਿ ਉਹਦੀ ਮੌਤ ਹੋ ਚੁੱਕੀ ਆ, ਕਿਉਂਕਿ ਜਿਹੜਾ ਉਹਨੇ ਸਮਾਨ ਬਾਹਰ ਪਾਇਆ ਹੋਇਆ ਸੀਗਾ, ਉਹ ਇਦਾਂ ਲੱਗਦਾ ਸੀਗਾ ਕਿ ਇੱਕ ਧਮਾਕਾ ਖੇਜ਼ ਸਮੱਗਰੀ ਜਿਹੜੀ ਆ ਉਹਨੇ ਪਹਿਨੀ ਹੋਈ ਆ। ਉਹਦੇ ਜੋ ਕੁਝ ਉਹਨੇ ਬਾਹਰ ਜਿਹੜੀ ਵੈਸਟ ਪਾਈ ਹੋਈ ਸੀਗੀ, ਉਹਦੇ ਤੋਂ ਇਸ ਤਰੀਕੇ ਨਾਲ ਜਾਪ ਰਿਹਾ ਸੀਗਾ। ਬੰਬ ਡਿਸਪੋਜ਼ਲ ਜਿਹੜਾ ਰੋਬੋਟ ਆ, ਉਹਨੂੰ ਵੀ ਪੁਲਿਸ ਦੇ ਵੱਲੋਂ ਸੱਦਿਆ ਗਿਆ। ਤੇ ਬਾਅਦ ਵਿੱਚ ਜਦੋਂ ਪੁਲਿਸ, ਜਿਹੜੇ National Head of Counter Terrorism Police ਆ, ਉਹਨਾਂ ਨੇ ਫਿਰ ਇਹ ਗੱਲ ਵੀ ਦੱਸੀ ਆ ਕਿ ਦੋ ਹੋਰ ਗ੍ਰਿਫਤਾਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ।
ਇਹ ਗੱਲ ਦੱਸੀ ਜਾ ਰਹੀ ਆ ਕਿ ਇਹ ਜਿਹੜਾ ਸ਼ਖਸ ਆ ਜਿਹਦੇ ਵੱਲੋਂ ਇਹ attack ਕੀਤਾ ਗਿਆ, ਜਿਹਨੂੰ ਪੁਲਿਸ ਨੇ ਮਾਰ ਗਿਰਾਇਆ ਗੋਲੀ ਮਾਰ ਕੇ, ਉਹਦੀ ਆਇਡੈਂਟੀਟੀ ਪੁਲਿਸ ਨੂੰ ਪਤਾ ਹੈਗੀ ਆ, ਪਰ ਹਜੇ ਬਹੁਤ ਜ਼ਿਆਦਾ ਸ਼ੋਰ ਹੋਣ ਦੇ ਲਈ, ਬਹੁਤ ਜ਼ਿਆਦਾ ਪੁਖਤਗੀ ਦੇ ਲਈ ਹਜੇ ਉਹਦੀ ਜਿਹੜੀ ਪਹਿਚਾਣ ਆ, ਇਸ ਹਮਲਾਵਰ ਦੀ ਪਹਿਚਾਣ ਆ, ਉਹ ਦੱਸੀ ਨਹੀਂ ਜਾ ਰਹੀ, ਰਿਵੀਲ ਨਹੀਂ ਕੀਤੀ ਜਾ ਰਹੀ। ਤੇ ਲੱਗਦਾ ਕਿ ਜਲਦੀ, ਆਮ ਅਜ਼ਿਊਮਿੰਗ ਕਿ ਕੋਬਰਾ ਮੀਟਿੰਗ ਤੋਂ ਬਾਅਦ ਹੋ ਸਕਦੀ ਆ। ਤੇ ਇਸ ਸਮੇਂ ਕਹਿ ਲਓ ਕਿ ਦੋ ਹੋਰ ਗ੍ਰਿਫਤਾਰੀਆਂ ਦੀ ਖਬਰ ਪੁਲਿਸ ਦੇ ਵੱਲੋਂ ਉਹ ਦੇ ਦਿੱਤੀ ਗਈ ਆ। ਸਰ ਕੀਅਰ ਸਟਾਰਮਰ, ਯੂਕੇ ਦੇ ਪ੍ਰਧਾਨ ਮੰਤਰੀ, ਜਿਹੜੇ ਕਿ ਕੋਪਨਹੇਗਨ ਡੈਨਮਾਰਕ ਦੇ ਵਿੱਚ ਸੀਗੇ, ਉੱਥੋਂ ਉਹ ਜਲਦੀ ਸਟ੍ਰੇਟ ਵੇ ਵਾਪਸ ਆਉਂਦੇ ਨੇ ਯੂਕੇ ਦੇ ਵਿੱਚ ਤੇ ਆ ਕੇ ਹੁਣ ਉਹਨਾਂ ਦੇ ਵੱਲੋਂ ਕੋਬਰਾ ਮੀਟਿੰਗ ਜਿਹੜੀ ਆ ਉਹ ਜਿਹੜੀ ਚੇਅਰ ਕੀਤੀ ਜਾ ਰਹੀ ਆ। ਐਟ the moment ਜਿਹੜੀ ਇਹ ਗੱਲ ਹੈ, Greater Manchester ਦੇ ਵਿੱਚ ਅੱਜ ਜਿਹੜਾ synagogue ਦੇ ਅੰਦਰ ਸਵੇਰੇ 9:30 ਵਜੇ ਦੇ ਕਰੀਬ England Greater Manchester ਦੇ ਅੰਦਰ ਜਿਹੜਾ attack ਹੋਇਆ, ਇਹਦੇ ਵਿੱਚ ਦੋ ਜੂਇਸ਼ ਕਮਿਊਨਿਟੀ ਦੇ ਲੋਕ ਮਾਰੇ ਗਏ ਨੇ। ਇੱਕ ਜਿਹੜਾ ਹਮਲਾਵਰ ਸੀਗਾ ਉਹਦੀ ਵੀ ਮੌਤ ਹੋ ਚੁੱਕੀ ਆ ਤੇ ਚਾਰ ਜਣੇ ਜਿਹੜੇ ਹਸਪੀਟਲ ਦੇ ਵਿੱਚ ਨੇ, ਜਿਨ੍ਹਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸੱਟਾਂ ਲੱਗੀਆਂ ਇਸ ਹਮਲੇ ਦੇ ਵਿੱਚ, ਗੰਭੀਰ ਸੱਟਾਂ ਉਹ ਦੱਸੀਆਂ ਜਾ ਰਹੀਆਂ। ਤੇ ਇਸੇ ਤਰੀਕੇ ਨਾਲ ਜੇ ਮੈਂ ਕਿਹਾ ਕਿ ਹਜੇ ਇਹਦੀ ਆਇਡੈਂਟੀਟੀ ਰਿਵੀਲ ਨਹੀਂ ਕੀਤੀ ਗਈ ਇਸ ਹਮਲਾਵਰ ਦੀ, ਪਰ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਹੋ ਸਕਦੀ ਆ। ਪੁਲਿਸ ਨੇ ਕਲੀਅਰਲੀ ਕਿਹਾ ਜੇ ਕਿਸੇ ਕੋਲ ਕੋਈ ਜਾਣਕਾਰੀ ਹੈ ਤਾਂ ਪੁਲਿਸ ਨਾਲ ਜ਼ਰੂਰ ਸਾਂਝੀ ਕਰੋ ਤੇ ਸੋਸ਼ਲ ਮੀਡੀਆ ਤੇ ਅਫਵਾਹਾਂ ਤੋਂ ਬਚ ਕੇ ਰਹੋ। ਇਹ ਮੈਂ ਆਪਣੇ ਜਿੰਨੇ ਵੀ ਮੇਰੇ ਨਾਲ ਜੁੜਨ ਵਾਲੇ ਮੇਰੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅਫਵਾਹਾਂ ਤੋਂ ਬਚ ਕੇ ਰਹੋ। ਕੋਈ ਵੀ ਜਿਹੜੀ ਇਸ ਹਮਲੇ ਦੀ ਮੈਂ ਤਾਂ ਹੀ ਕੋਈ ਵੀ Video ਨਹੀਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮੈਂ ਜੇਕਰ ਖਬਰਾਂ ਹੀ ਸਾਂਝੀਆਂ ਕਰ ਰਿਹਾ, ਉਹ ਤੁਸੀਂ ਜਿੰਨਾ ਚਿਰ ਜਿਹੜੇ ਆ ਤੁਹਾਨੂੰ ਐਗਜ਼ੈਕਟਲੀ ਨਹੀਂ ਪਤਾ ਕਿ ਕੀ ਆ ਕੀ ਨਹੀਂ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲਣ ਲੱਗ ਪੈਂਦਾ। ਪਲੀਜ਼ ਸਾਂਝੀ ਜਿਹੜਾ ਇਸ ਤਰੀਕੇ ਦੀ ਇਨਫੋਰਮੇਸ਼ਨ ਨਾ ਕਰਿਓ। ਬੜਾ ਭਿਆਨਕ ਇਹ ਘਟਨਾ ਹੋਈ ਆ ਤੇ let's see ਕਿ ਸਥਿਤੀਆਂ ਕਿੱਧਰ ਨੂੰ ਜਾਂਦੀਆਂ, ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਜ਼ਾਹਿਰ ਕਰਿਓ। ਬਹੁਤ ਧੰਨਵਾਦ।